ਸਾਡੇ ਗੁਰਦਾਸਪੁਰ ਜ਼ਿਲ੍ਹੇ ਵਿੱਚ ਜਾ ਕੇ ਬੂਟੇ ਲਾਏ। ਇੱਕ ਬਹੁਤ ਉੱਚੇ ਖਿਆਲਾਂ ਦਾ ਆਦਮੀ ਜਿਹੜਾ ਕਹਿੰਦਾ ਸੀ ਵੀ ਦੇਹਧਾਰੀ ਦੀ ਵਡਿਆਈ ਨਹੀਂ ਕਰਨੀ ਚਾਹੀਦੀ, ਬਾਬਾ ਵੈਦ ਜੀ ਨਾਲ ਸੰਗਤ ਹੋਈ ਤੇ ਕਹਿਣ ਲੱਗਾ, ਬਾਬਾ ਜੀ ਤੁਸੀਂ ਕਿਹਨੂੰ ਮੰਨਦੇ ਜੇ? ਤੋ ਬਾਬਾ ਵੈਦ ਜੀ ਹੱਥ ਜੋੜ ਕੇ ਕਹਿੰਦੇ, ਮੈਂ ਸਤਿਗੁਰੂ ਰਾਮ ਸਿੰਘ ਜੀ ਨੂੰ ਮੰਨਦਾ। ਉਹ ਕਹਿਣ ਲੱਗੇ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਹੁਕਮ ਕਰ ਗਏ ਨੇ ਗੁਰੂ ਗ੍ਰੰਥ ਸਾਹਿਬ ਨੂੰ ਮੰਨੋ ਤੇ ਤੁਸੀਂ ਤੋ ਬ੍ਰਹਮ ਗਿਆਨੀਆਂ ਦੇ ਬੋਲ ਵੇਖੋ ਕਿੰਨਾ ਅਸਰ ਜਰਾ ਗਿਆ। ਪੰਜਾਬ ਸਿੰਘ ਜੀ, ਬਾਬਾ ਜੀ ਕਹਿੰਦੇ, ਵੇਖ ਵੀਰਾ, ਰੱਬ ਨੇ ਦੋ ਅੱਖਾਂ ਦਿੱਤੀਆਂ ਹਰ ਮਨੁੱਖ ਨੂੰ, ਇਹਨਾਂ ਅੱਖਾਂ ਦੇ ਨਾਲ ਸਾਰੇ ਸੰਸਾਰ ਦੇ ਦਰਸ਼ਨ ਕਰਦਾ, ਤੇ ਜਦੋਂ ਕਿਸੇ ਦੀ ਅੱਖ ਵਿੱਚ ਕੱਖ ਪੈ ਜੇ, ਉਹ ਜਿਹੜੀ ਸੰਸਾਰ ਨੂੰ ਇਹ ਨਜ਼ਰ ਵੇਂਦੀ ਆਪਣੀ ਅੱਖ ਵਿੱਚ ਨਹੀਂ ਵੇਖ ਸਕਦੀ ਵੀ ਕੱਖ ਕੀ ਪਿਆ। ਤੋ ਬਾਬਾ ਵੈਦ ਜੀ ਪੂਰੇ ਸਨ, ਆਂਦੇ ਇਸ ਕੱਖ ਨੂੰ ਕੱਢਣ ਵਾਸਤੇ ਦੂਜੇ ਨੂੰ ਆਵਾਜ਼ ਮਾਰਨੀ ਪੈਂਦੀ ਹੈ, ਮੇਰੀ ਅੱਖ ਵਿੱਚ ਵੇਖ ਕੀ ਪੈ ਗਿਆ। ਆਂਦੇ ਇਸ ਕਰਕੇ ਲੋੜ ਹੈ, ਇੱਥੇ ਦੂਜੇ ਦੀ ਲੋੜ ਹੈ। ਇਸ ਕਰਕੇ ਵੀਰਾ ਸਾਧ ਸੰਗਤ ਜੀ, ਇਹ ਜਦੋਂ ਬਚਨ ਬਾਬਾ ਵੈਦ ਜੀ ਦੇ ਕੋਲੋਂ ਸੁਣਿਆ ਤੇ ਜਿਹੜਾ ਇਸ ਗੱਲ ਤੇ ਬਹਿਸ ਕਰਦਾ ਸੀ, ਸਾਧ ਸੰਗਤ ਜੀ ਮਹਾਪੁਰਸ਼ਾਂ ਨੇ ਐਸਾ ਤੀਰ ਮਾਰਿਆ, ਬਾਬਾ ਜੀ ਦੇ ਚਰਨਾਂ ਤੇ ਢਹਿ ਕੇ ਡਿੱਗ ਪਿਆ ਜਿਹੜਾ ਕਹਿੰਦਾ ਸੀ ਮੈਂ ਮੱਥਾ ਨਹੀਂ ਟੇਕਣਾ ਦੇਹਧਾਰੀਆਂ। ਇਹ ਸਤਿਗੁਰੂ ਰਾਮ ਸਿੰਘ ਪਾਤਸ਼ਾਹ ਦੇ ਘਰ ਵਿੱਚ ਏਡੀ ਵੱਡੀ ਵਡਿਆਈ, ਜਿਨ੍ਹਾਂ ਨੇ ਜਿਹੜੀਆਂ ਲੱਕੜਾਂ ਡਿੱਗੀਆਂ ਸੀ ਉਹ ਸਿੱਧੀਆਂ ਕਰ ਦਿੱਤੀਆਂ। ਤੋ ਸਾਧ ਸੰਗਤ ਜੀ, ਫਿਰ ਉਹੋ ਹੀ ਮਰਜ਼ਾਦਾ ਤੇ ਉਹੋ ਹੀ ਰੂਪ ਤੇ ਉਹੋ ਹੀ ਸਰੂਪ ਤੇ ਉਹੋ ਹੀ ਕਰਨੀ ਤੇ ਉਹੋ ਹੀ ਕਥਨੀ ਸਤਿਗੁਰੂ ਦਲੀਪ ਸਿੰਘ ਸੱਚੇ ਪਾਤਸ਼ਾਹ ਜੀ ਦੇ ਅੰਦਰ। ਸਾਧ ਸੰਗਤ ਜੀ, ਧੰਨ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਨੇ ਗਊ ਗਰੀਬ ਦਾ ਭਲਾ ਕੀਤਾ ਤੇ ਲੋਕਾਂ ਨੂੰ ਨਾਲ ਲਾਇਆ। ਅੱਜ ਵੀ ਸਤਿਗੁਰੂ ਦਲੀਪ ਸਿੰਘ ਸੱਚੇ ਪਾਤਸ਼ਾਹ ਗਰੀਬਾਂ ਦਾ ਭਲਾ ਕਰ ਰਹੇ ਤੇ ਇਸ ਪੰਥ ਨੂੰ ਵਧਾ ਰਹੇ। ਸਾਧ ਸੰਗਤ ਜੀ, ਹੁਣੇ ਹੁਣੇ ਤੁਸਾਂ ਜਿਹੜਾ ਮੇਰੇ ਪਾਤਸ਼ਾਹ ਦੀ ਰਸਨਾ ਤੋਂ ਇਹ ਸ਼ਬਦ ਸੁਣੇ, ਉਹਨਾਂ ਆਖਿਆ ਅਸਲ ਵਿੱਚ ਜੇ ਤੁਸੀਂ ਗੁਰੂ ਨਾਨਕ ਦੀ ਖੁਸ਼ੀ ਲੈਣੀ ਤੇ ਇਸ ਪੰਥ ਨੂੰ ਇਕੱਠਿਆਂ ਕਰੋ ਤੇ ਪੰਥ ਨੂੰ ਵਧਾਓ ਤੇ ਨੇੜਤਾ ਕਰੋ। ਸਾਧ ਸੰਗਤ ਜੀ, ਜਿਹੜਾ ਸੁਝਾਅ ਗੁਰੂ ਨਾਨਕ ਪਾਤਸ਼ਾਹ ਨੇ ਸੰਸਾਰ ਤੇ ਪੈਦਾ ਕੀਤਾ, ਉਹੋ ਹੀ ਸਿਧਾਂਤ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਨੇ ਤੋਰਿਆ ਤੇ ਉਹੀ ਸਤਿਗੁਰੂ ਰਾਮ ਸਿੰਘ ਪਾਤਸ਼ਾਹ ਨੇ ਤੋਰਿਆ, ਤੇ ਅੱਜ ਉਹਨਾਂ ਦਾ ਉਹੋ ਹੀ ਮਿਸ਼ਨ ਸਤਿਗੁਰੂ ਦਲੀਪ ਸਿੰਘ ਪਾਤਸ਼ਾਹ ਜੀ ਤੋਰ ਰਹੇ ਨੇ।
ਪਹਿਲੀ ਵਾਰ ਉਹਨਾਂ ਨੇ ਦਸੂਹੇ ਨਗਰ 'ਚ, ਸ਼ਹਿਰ 'ਚ ਇਹ ਨਾਰਾ ਬੁਲੰਦ ਕੀਤਾ ਸੀ, ਅਸੀਂ ਸਾਰੇ ਇੱਕ ਹਾਂ ਤੇ ਗੁਰੂ ਨਾਨਕ ਦੇ ਸਿੱਖ ਹਾਂ। ਏਕਤਾ ਵਿੱਚ ਪ੍ਰਤਾਪ ਹੈ ਤੇ ਪੰਥ ਪਾੜਨਾ ਪਾਪ ਹੈ। ਸਾਧ ਸੰਗਤ ਜੀ, ਇਹ ਗੁਰੂ ਨਾਨਕ ਪਾਤਸ਼ਾਹ ਦਾ ਮਿਸ਼ਨ ਸੀ ਵੀ ਪੰਥ ਨੂੰ ਏਕਤਾ ਵਿੱਚ ਲਿਆਉਣਾ। ਆਓ ਬੜੇ ਪਿਆਰ ਨਾਲ ਸੁਣੋ। ਮੇਰੇ ਤੋਂ ਬਾਅਦ ਬੜੇ ਬੜੇ ਮਹਾਨ ਜਥੇਦਾਰ ਨੇ ਜਿਨ੍ਹਾਂ ਨੇ ਹਾਜ਼ਰੀ ਭਰਨੀ ਹੈ। ਆ ਜਿਹੜੀ ਤੁਸੀਂ ਪਹਿਲਾ ਕਵਿਤਾ ਸੁਣੀ, ਇਹ ਮੇਘ ਵਰਨ ਸੀ। ਹੁਣ ਮੈਂ ਸਤਿਗੁਰ ਦਲੀਪ ਸਿੰਘ ਸੱਚੇ ਪਾਤਸ਼ਾਹ ਦੀ ਵਡਿਆਈ ਕਰਨ ਲੱਗਾ ਇੱਕ ਬੈਂਦ ਛੰਦ ਵਿੱਚ। ਬੈਂਦ ਦੋ ਪ੍ਰਕਾਰ ਦਾ, ਇੱਕ ਹੁੰਦਾ ਅਰਧ ਬੈਂਦ ਦੋ ਲਾਈਨਾਂ ਦਾ, ਤੇ ਇੱਕ ਬੈਂਦ ਹੈ ਚੌਂ ਲਾਈਨਾਂ ਦਾ, ਜਿਹਨੂੰ ਚੌ ਫਿਰਨਾ ਬੈਂਦ ਕਹਿੰਦੇ ਨੇ। ਇਹਦੀਆਂ ਬਾਰਾਂ ਟੇਕਾਂ ਲਿਖੀਆਂ ਨੇ, ਜਰਾ ਪਿਆਰ ਸਤਿਕਾਰ ਨਾਲ ਸੁਣਿਓ। ਸਤਿਗੁਰੂ ਦਲੀਪ ਸਿੰਘ ਪਾਤਸ਼ਾਹ ਕੁੱਲ ਸੰਸਾਰ ਦਾ ਭਲਾ ਕਰ ਰਹੇ ਨੇ। ਜਿਹੜਾ ਨਾਰਾ ਲਾਇਆ ਸੀ ਬਾਬੇ ਨਾਨਕ ਨੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਉਸ ਭਲੇ ਨੂੰ ਲੈ ਕੇ ਮੇਰੇ ਸਤਿਗੁਰੂ ਦਲੀਪ ਸਿੰਘ ਪਾਤਸ਼ਾਹ ਹਰ ਧਰਮ ਤੇ ਮਜ਼ਹਬ ਦੇ ਬੰਦੇ ਨੂੰ ਨਾਲ ਲਾ ਕੇ ਗੁਰੂ ਨਾਨਕ ਪਾਤਸ਼ਾਹ ਦੇ ਵੱਲ ਜੋੜ ਰਹੇ ਨੇ। ਜਰਾ ਪਿਆਰ ਸਤਿਕਾਰ ਨਾਲ ਸੁਣੋ। ਇਸ ਬੈਨ ਦਾ, ਇਹ ਬੈਨ ਤੁਹਾਡੇ ਚਰਨਾਂ ਵਿੱਚ ਹਾਜ਼ਰ ਕਰਨ ਲੱਗੇ ਹਾਂ, ਐਉਂ ਬੇਨਤੀ ਕੀਤੀ ਜਾ ਰਹੀ ਹੈ।
ਮਿੱਤਰ ਮਰੇ ਜੋ ਕਾਤ ਦੇ ਕਰਨ ਵਾਲਾ, ਪੁੱਤਰ ਮਰੇ ਜੋ ਆਗਿਆ ਕਾਰ ਨਾਹੀ। ਬੇਟੀ ਮਰੇ ਜੋ ਕੁੱਲ ਨੂੰ ਦਾਗ ਲਾਵੇ, ਤੇ ਨੌ ਮਰੇ ਜੋ ਸ਼ਰਮਾ ਸ਼ਾਰ ਨਾਹੀ। ਰਾਜਾ ਮਰੇ ਜੋ ਪਰਜਾ ਨੂੰ ਦੁੱਖ ਦੇਵੇ, ਤੇ ਪਰਜਾ ਮਰੇ ਜੇ ਦਿਲੋਂ ਸਤਕਾਰ ਨਾਹੀ। ਉਹ ਵੀ ਮਰੇ ਜਹਾਨ ਚੋਂ ਖਾਲਸਾ ਜੀ, ਹਾਂ ਜੀ ਖਾਲਸਾ ਜੀ। ਤੇ ਜਿਸ ਦਾ ਗੁਰਾਂ ਦੇ ਨਾਲਾ ਪਿਆਰ ਨਾਹੀ, ਤੇ ਜਿਸ ਦਾ ਗੁਰਾਂ ਦੇ ਨਾਲਾ ਪਿਆਰ ਨਾਹੀ।
ਸਾਧ ਸੰਗਤ ਜੀ, ਜਰਾ ਪਿਆਰ ਨਾਲ ਸੁਣਿਓ। ਸਾਧੂ ਸੰਗਤ ਜੀ ਸੁਣਿਓ ਧਿਆਨ ਲਾ ਕੇ, ਗੱਲ ਪਤੇ ਦੀ ਕਵੀ ਜੀ ਦੱਸਦੇ ਨੇ। ਬੇੜੇ ਸਾਗਰੋਂ ਸਦਾ ਲਈ ਪਾਰ ਹੋਣੇ, ਮੀਂਹ ਮੇਰਾਂ ਦੇ ਇੱਥੇ ਵਸਦੇ ਨੇ।
ਉਹ ਕਹਿਣ ਕਥਨ ਤੋਂ ਗੱਲਾਂ ਬਾਰੀਆਂ ਨੇ, ਊਚ ਨੀਚ ਦੇ ਭਰਮ ਨਿਟਾਰੇ ਨੇ। ਚੀਨੀ ਵਾਲੇ ਦੇ ਰੂਪ ਹੈ ਵੱਡੇ ਠਾਕਰਾ, ਸਾਰੇ ਜੱਗ ਦਾ ਭਲਾ ਤਕਾਰੇ ਨੇ।
ਸਾਧੂ ਸੰਗਤ ਜੀ ਸੁਣਿਓ ਧਿਆਨ ਲਾ ਕੇ, ਗੱਲ ਪਤੇ ਦੀ ਕਵੀ ਜੀ ਦੱਸਦੇ ਨੇ। ਬੇੜੇ ਸਾਗਰੋਂ ਸਦਾ ਲਈ ਪਾਰ ਹੋਣੇ, ਮੀਂਹ ਮੇਰਾਂ ਦੇ ਇੱਥੇ ਵਸਦੇ ਨੇ।
ਉਹ ਕਹਿਣ ਕਥਨ ਤੋਂ ਗੱਲਾਂ ਬਾਰੀਆਂ ਨੇ, ਊਚ ਨੀਚ ਦੇ ਭਰਮ ਨਿਟਾਰੇ ਨੇ। ਚੀਨੀ ਵਾਲੇ ਦੇ ਰੂਪ ਹੈ ਵੱਡੇ ਠਾਕਰ, ਸਾਰੇ ਜੱਗ ਦਾ ਭਲਾ ਤਕਾਰੇ ਨੇ।
ਓ ਬੋਲ ਚਾਲ 'ਚ ਰਤੀ ਨਾ ਫਰਕ ਜਾਪੇ, ਜਿਹੜੇ ਬੋਲ ਸਨ ਮੇਰੇ ਚੀਨੀ ਵਾਲੇ ਪਾਤਸ਼ਾਹ ਦੇ, ਉਹੀ ਬੋਲ ਨੇ ਸਤਿਗੁਰੂ ਦਲੀਪ ਸਿੰਘ ਪਾਤਸ਼ਾਹ ਦੇ। ਇਹ ਬੋਲ ਚਾਲ 'ਚ ਰਤੀ ਨਹੀਂ ਫਰਕ ਜਾਪੇ, ਤਪੇ ਦਿਲਾਂ ਤੇ ਠੰਡ ਵਰਤਾਈ ਜਾਂਦੇ। ਅਸੀਂ ਇੱਕ ਹਾਂ ਨਾਨਕ ਦੇ ਸਿੱਖ ਲੋਕੋ, ਭੁੱਲੇ ਭਟਕਿਆਂ ਨੂੰ ਸਬਕ ਪੜਾਈ ਜਾਂਦੇ।
ਉਹ ਸਮਾਂ ਬੀਤਿਆ ਫੇਰ ਨਹੀਂ ਹੱਥ ਆਉਣਾ, ਮੰਦ ਭਾਗੀਆਂ ਦੇ ਭਾਰੇ ਨੇ। ਚੀਨੀ ਵਾਲੇ ਦੇ ਰੂਪ ਹੈ ਵੱਡੇ ਠਾਕਰਾ, ਸਾਰੇ ਜੱਗ ਦਾ ਭਲਾ ਤਕਾਰੇ ਨੇ।
ਪੰਥ ਪਾੜਨਾ ਬੜਾ ਜੇ ਪਾਪ ਲੋਕੋ, ਪੰਥ ਪਾੜਨਾ ਬੜਾ ਜੇ ਪਾਪ ਲੋਕੋ, ਇਸ ਪੰਥ ਲਈ ਜਾਨਾਂ ਵਾਰੀਆਂ ਨੇ। ਵੇਖੋ ਆਪਣਾ ਜਰਾ ਇਤਿਹਾਸ ਪੜ੍ਹ ਕੇ, ਮਰਦਾਂ ਖੇਡਾਂ ਖੇਡੀਆਂ ਨਿਆਰੀਆਂ ਨੇ।
ਉਹ ਬਾਮਣ ਮੱਚ ਰਹੇ ਅੱਗ ਦੇ ਜੋ ਇੱਥੇ, ਉਹਨਾਂ ਤਾਈਂ ਝੱਟ ਬੁਝਾਰੇ ਨੇ। ਚੀਨੀ ਵਾਲੇ ਦੇ ਰੂਪ ਹੈ ਵੱਡੇ ਠਾਕਰਾ, ਸਾਰੇ ਜੱਗ ਦਾ ਭਲਾ ਤਕਾਰੇ ਨੇ।
ਜਪੋ ਨਾਮ ਤੇ ਹੱਥੀਂ ਕਿਰਤ ਕਰਨੀ, ਵੰਡ ਛਕਣ ਦਾ ਵੱਲ ਸਮਝਾਈ ਜਾਂਦੇ। ਜੋ ਵੀ ਭੁੱਲ ਗਏ ਅਸੀਂ ਕਿਰਦਾਰ ਲੋਕੋ, ਨੇਕ ਕੰਮਾਂ ਦੀ ਚੋਟ ਲਗਾਈ ਜਾਂਦੇ।
ਉਹ ਕੋੜ ਕੱਢਣਾ ਬਦੀ ਦਾ ਜੱਗ ਵਿੱਚੋਂ, ਨੇਕ ਕੰਮਾਂ ਦੀ ਸਾਂਝ ਉਧਾਰੇ ਨੇ। ਚੀਨੀ ਵਾਲੇ ਦੇ ਰੂਪ ਹੈ ਵੱਡੇ ਠਾਕਰਾ, ਸਾਰੇ ਜੱਗ ਦਾ ਭਲਾ ਤਕਾਰੇ ਨੇ।
ਆਹੋ ਇੱਕ ਝੰਡੇ ਥੱਲੇ ਹੋ ਇਕੱਠੇ। ਆ ਹੁਣੇ ਹੁਣੇ ਮੇਰੇ ਪਾਤਸ਼ਾਹ ਜੀ ਦਾ ਇਹ ਬਚਨ ਸੀ, ਅਸੀਂ ਲੜਾਈ ਨਹੀਂ ਕਰਨੀ, ਅਸੀਂ ਏਕਤਾ ਕਰਨੀ ਹੈ। ਜਰਾ ਪਿਆਰ ਨਾਲ ਸੁਣਿਓ। ਇੱਕ ਝੰਡੇ ਦੇ ਥੱਲੇ ਹੋ ਇਕੱਠੇ, ਦੇਸ਼ ਆਪਣਾ ਸਵਰਗ ਬਣਾ ਦਈਏ। ਦੂਈ ਦਵੈਤਾਂ ਦੇ ਕੱਢ ਕੇ ਰੋਗ ਅੰਦਰੋਂ, ਖੁਸ਼ੇ ਗੁਰਾਂ ਦੇ ਝੋਲੀ ਪਾ ਲਈਏ।
ਉਹ ਮਾਣ ਮਿਲੇਗਾ ਲੋਕ ਪਰਲੋਕ ਵਿੱਚੋਂ, ਕਿਲੇ ਕੂੜ ਦੇ ਤਾਰੇ ਨੇ। ਚੀਨੀ ਵਾਲੇ ਦੇ ਰੂਪ ਹੈ ਵੱਡੇ ਠਾਕੁਰਾ, ਸਾਰੇ ਜੱਗ ਦਾ ਭਲਾ ਤੁਕਾਰੇ ਨੇ।
ਸਾਡੇ ਗੁਰਾਂ ਨੇ ਲੱਖਾਂ ਹੀ ਕਸ਼ਟ ਝੱਲ ਕੇ ਮਾਨ ਬਖਸ਼ਿਆ ਸਿੱਖ ਨੂੰ ਬਹੁਤ ਭਾਰੀ। ਸਾਡੇ ਸਿਰਾਂ ਤੇ ਗੁਰਾਂ ਦਾ ਕਰਜ਼ ਚੜਿਆ, ਅਸੀਂ ਭੁੱਲ ਗਏ ਮੰਜ਼ਲਾਂ ਬਹੁਤ ਭਾਰੀ।
ਉਹ ਹੀਰਾ ਜਨਮ ਨਾ ਜਾਏ ਗਵਾਚ ਕਿਧਰੇ, ਐਸੇ ਗਿਆਨ ਦੇ ਤੀਰ ਚਲਾ ਰਹੇ ਨੇ। ਚੀਨੀ ਵਾਲੇ ਦੇ ਰੂਪ ਹੈ ਵੱਡੇ ਠਾਕੁਰਾ, ਸਾਰੇ ਜੱਗ ਦਾ ਭਲਾ ਤੁਕਾਰੇ ਨੇ।
ਸਿੱਖੀ ਗੁਰਾਂ ਦੀ ਵਧੇ ਜੱਗ ਅੰਦਰ। ਹੁਣੇ ਹੁਣੇ ਤੁਸੀਂ ਸੁਣਿਆ, ਆਂਦੇ ਨੇ ਜਿਹੜਾ ਸਿੱਖੀ ਵਧਾਏਗਾ, ਇੱਕ ਸਿੱਖ ਨੂੰ ਗੁਰੂ ਨਾਨਕ ਦੇ ਘਰ ਨਾਲ ਜੋੜ ਦੇਗਾ, ਮੇਰੇ ਪਾਤਸ਼ਾਹ ਸਤਿਗੁਰੂ ਦਲੀਪ ਸਿੰਘ ਕਹਿੰਦੇ ਉਹਨੂੰ ਹੱਦੋਂ ਵੱਧ ਖੁਸ਼ੀਆਂ ਪ੍ਰਾਪਤ ਹੋਣਗੀਆਂ। ਇਸ ਸਿੱਖੀ ਗੁਰਾਂ ਦੀ ਵਧੇ ਜੱਗ ਅੰਦਰ, ਦੀਵੇ ਪਿਆਰ ਦੇ ਸਦਾ ਜਗਾਈ ਜਾਂਦੇ ਜਾਂਦੇ। ਅਸੀਂ ਇੱਕ ਹਾਂ ਇੱਕ ਦੇ ਨੂਰ ਸਾਰੇ, ਜਾਤ ਪਾਤ ਦੇ ਝਗੜੇ ਮਿਟਾਈ ਜਾਂਦੇ।
ਉਹ ਇੱਕ ਹਾਰ ਦੇ ਬਣੀਏ ਸਭ ਮੋਤੀ, ਗੂੜੇ ਦਿਲਾਂ ਦੀ ਸਾਂਝ ਵਧਾ ਰਹੇ ਨੇ। ਚੀਨੀ ਵਾਲੇ ਦੇ ਰੂਪ ਹੈ ਵੱਡੇ ਠਾਕੁਰਾ, ਸਾਰੇ ਜੱਗ ਦਾ ਭਲਾ ਤੁਕਾਰੇ ਨੇ।
ਆਓ ਗਊ ਗਰੀਬ ਦੀ ਸਦਾ ਹੀ ਬਾਂਹ ਫੜੀਏ, ਸੱਚੇ ਸਿੱਖ ਦਾ ਇਹੋ ਧਰਮ ਬਣਦਾ। ਰੀਤ ਸਿੱਖੀ ਦੀ ਗੁਰਾਂ ਚਲਾਈ ਇਹੋ, ਛਾਤੀ ਤਾਣ ਕੇ ਮੂਹਰੇ ਮਰਦ ਖੜਦਾ।
ਉਹ ਸੱਚੇ ਗੁਰਾਂ ਦੇ ਦਰ ਪ੍ਰਵਾਨ ਹੋਈਏ, ਰੰਗ ਪਿਆਰ ਦੇ ਸਦਾ ਚੜਾ ਰਹੇ ਨੇ। ਚੀਨੀ ਵਾਲੇ ਦੇ ਰੂਪ ਹੈ ਵੱਡੇ ਠਾਕੁਰਾ, ਸਾਰੇ ਜੱਗ ਦਾ ਭਲਾ ਤੁਕਾਰੇ ਨੇ।
ਆਓ ਘੜੀ ਪਰਖ ਦੀ ਪਰਖ ਚੋਂ ਪਾਸ ਹੋਈਏ। ਸਰਦਾਰ ਜਗੀਰ ਸਿਆਂ, ਜਰਾ ਪਿਆਰ ਨਾਲ ਸੁਣਿਓ, ਘੜੀ ਪਰਖ ਦੀ ਹੈ। ਜਿਨ੍ਹਾਂ ਦਾ ਮਨ ਡਾਵਾਂ ਡੋਲ ਹੋ ਗਿਆ, ਉਹ ਇਸ ਘੜੀ ਚੋਂ ਫੇਲ ਹੋ ਗਏ। ਸੱਚ ਜਾਣਿਓ, ਜਿਨ੍ਹਾਂ ਨੇ ਸਤਿਗੁਰ ਦਲੀਪ ਸਿੰਘ ਪਾਤਸ਼ਾਹ ਜੀ ਦਾ ਓਟ ਲੈ ਲਿਆ, ਉਹ ਉਹਨਾਂ ਤੇ ਕਿਰਪਾ ਹੋ ਜਾਣੀ। ਜਰਾ ਪਿਆਰ ਨਾਲ ਸੁਣਿਓ। ਆਓ ਘੜੀ ਪਰਖ ਦੀ ਪਰਖ ਚੋਂ ਪਾਸ ਹੋਈਏ, ਨਦੀ ਪਿਆਰ ਦੀ ਵਾਜਾਂ ਮਾਰਦੀ ਏ। ਸੋਚ ਸਮਝ ਕੇ ਜਰਾ ਕਦਮ ਧਰਨਾ, ਬੇੜੀ ਸਿਦਕ ਦੀ ਬੰਨੇ ਤਾਰਦੀ ਏ।
ਉਹ ਗਲੀ ਯਾਰ ਦੀ ਲੰਘਣਾ ਸੀਸ ਕਰਕੇ, ਆਉਣ ਜਾਣ ਦੇ ਗੇੜ ਤਾਰੇ ਨੇ। ਚੀਨੀ ਵਾਲੇ ਦੇ ਰੂਪ ਹੈ ਵੱਡੇ ਠਾਕੁਰਾ, ਸਾਰੇ ਜੱਗ ਦਾ ਭਲਾ ਤੁਕਾਰੇ ਨੇ।
ਆਓ ਆਏ ਦਰਗਾਹ ਚੋਂ ਲੋਕਾਂ ਦੇ ਬਣ ਦਰਦੀ, ਖੁੱਲੇ ਨਾ ਦੇ ਗੱਫੇ ਵਰਤਾਉਣ ਦੇ ਲਈ। ਜੰਗ ਮੱਚ ਰਹੀ ਦੂਈ ਦਵੈਤ ਵਾਲੀ, ਸ਼ਾਂਤਮਈ ਨਾ ਇਥੋਂ ਬੁਝਾਉਣ ਦੇ ਲਈ।
ਉਹ ਬੜੀ ਸੋਚ ਹੈ ਸੋਚਣ ਦੀ ਗੱਲ ਇੱਥੇ, ਗੁੰਝੇ ਭੇਤਾਂ ਦੀ ਖੇਡ ਬਾਜ਼ਾਰ ਵੇ। ਚੀਨੀ ਵਾਲੇ ਦੇ ਰੂਪ ਹੈ ਵੱਡੇ ਠਾਕੁਰ, ਸਾਰੇ ਜੱਗ ਦਾ ਭਲਾ ਤਿਕਾਰ ਵੇ।
ਆਓ ਡੁੱਲੇ ਖੂਨ ਨਾ ਕਿਸੇ ਮਜਲੂਮ ਦਾ ਜੀ, ਰਹੇ ਵਸਦਾ ਹਿੰਦੁਸਤਾਨ ਸਾਡਾ। ਸਾਂਝ ਦਿਲਾਂ ਦੀ ਦਿਲਾਂ ਨਾ ਪਾਏ ਗੂੜੀ, ਹਰ ਜਗ੍ਹਾ ਤੇ ਵਧੇ ਮਾਣ ਸਾਡਾ।
ਉਹ ਦਰਦੀ ਦਿਲਾਂ ਦਾ ਆ ਗਿਆ ਜੱਗ ਉੱਤੇ, ਤਾਈਓ ਪਿਆਰ ਦੀ ਠੰਡ ਬਰਸਾਏ ਵੇ। ਚੀਨੀ ਵਾਲੇ ਦੇ ਰੂਪ ਹੈ ਵੱਡੇ ਠਾਕੁਰ, ਸਾਰੇ ਜੱਗ ਦਾ ਭਲਾ ਤਿਕਾਰ ਵੇ।
ਆਓ ਮਿੱਠੇ ਬੋਲ ਨੇ ਪਾਕ ਪਵਿੱਤਰ ਉਸ ਦੇ, ਮਿੱਠੇ ਬੋਲ ਨੇ ਕਿਹਨਾਂ ਦੇ? ਸਤਿਗੁਰੂ ਦਲੀਪ ਸਿੰਘ ਸੱਚੇ ਪਾਤਸ਼ਾਹ ਜੀ ਦੇ। ਮਿੱਠੇ ਬੋਲ ਨੇ ਪਾਕ ਪਵਿੱਤਰ ਉਸ ਦੇ, ਕਾਲਖ ਜਨਮਾਂ ਦੀ ਅੰਦਰੋਂ ਲਾਈ ਜਾਂਦੇ। ਕਵੀ ਆਖਦੇ ਆਏ ਨੇ ਆਪ ਪ੍ਰਭੂ, ਜੀਵਨ ਲੋਕਾਂ ਦਾ ਸਫਲ ਬਣਾਈ ਜਾਂਦੇ।
ਉਹ ਗੀਤ ਗਾਉਂਦਾ ਰਾਣਾ ਹਰਪਾਲ।